ਡਾਕਟਰ ਪੀਮਰਾਉ ਅਬੇਦਕਰ ਦੇ ਬੁੱਤ ਤੇ ਚੜਿਆ ਸ਼ਖਸ਼ ਹਥੌੜੇ ਨਾਲ ਤੋੜਨ ਦੀ ਕੀਤੀ ਕੋਸ਼ਿਸ਼ ਮੁੱਖ ਪ੍ਰੀਸ਼ੀਰਮਨ ਹਲੰਡੀਆ ਕ੍ਰਿਤੀ ਸੁਮਤ ਪੈਦਲ ਬੜੇ ਦੁਖੀ ਹਿਰਦੇ ਨਾਲ ਇਹ ਦੱਸਣਾ ਚਾਹਨਾ ਕਿ ਸਾਡੇ ਅੰਮ੍ਰਿਤਸਰ ਵਿਖੇ ਜਨਾਂ ਸਿੱਖੀ ਦਾ ਪੂਰਾ ਦਸਤਾਵਾ ਇੱਥੇ ਡਾਕਟਰ ਭੀਮਰੋ ਉਹ ਬੇੜਕਰ ਸਾਹਿਬ ਜਿਨ੍ਹਾਂ ਨੇ ਸੁਭਦਾਨ ਨੂੰ ਲਿਖਿਆ ਉਹਦਾ ਗੁਜ਼ਰੀ ਦਿਨਾਂ ਦੇ ਵਿੱਚ ਕਿਸ ਰਾਤੀ ਵੱਲੋਂ ਜਿਹੜਾ ਉਹਦੀ ਮੂਰਤੀ ਦੇ ਉੱਤੇ ਚੜ ਕੇ ਉਹਨੂੰ ਤੋੜ-ਫੋੜ ਕੀਤਾ ਸੁਭਦਾਨ ਨੂੰ ਜਿਹੜਾ ਵਾ ਅਗਨ ਨਾਲ ਜਲਾਇਆ ਬਹੁਤ ਹੀ ਦੁੱਖਦਾਈ ਘਟਨਾ ਵਾ ਫਰੀ ਆ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹਨਾ ਭਾਵੇਂ ਦੋਸ਼ੀ ਤੇ ਫੜਿਆ ਗਿਆ ਇਹਨੇ ਪਿੱਛੇ ਹੱਥ ਕਿਦਾਂ ਹੈ ਕੀ ਮਨੋਵਾਦੀਆਂ ਦਾ ਹੱਥ ਆ ਜਾਂ ਕਿਹੜੀ ਕਿਹੜੇ ਜਿਹੜੇ ਸ਼ਰਾਤੀ ਜੱਟੀਆਂ ਦਾ ਹੱਥ ਆ ਉਹ ਵੀ ਪਤਾ ਕੀਤਾ ਜਾਏ ਅਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤਾਂ ਕਿ ਜਿਹੜੇ ਗੱਪੇ ਕੁਚਲੇ ਲੋਗ ਆ ਜਾਂ ਅਸੀ ਸਮਾਜ ਦੇ ਲੋਗ ਆ ਇਹਨਾਂ ਦੇ ਜਿਹੜੇ ਫਿਰਦੇ ਬਲੁੰਦੇ ਗਏ ਆ ਉਹਨਾਂ ਦੇ ਜ਼ਖਮ ਨੂੰ ਮਲਮ ਪੱਟੀ ਦਾ ਕੰਮ ਹੋ ਸਕੇ ਅਜਵਾਲਿਕ ਸਮਾਜ ਵੱਲੋਂ ਪੰਜਾਬ ਬੰਦ ਦੀ ਜਿਹੜੀ ਕੋਲ ਕੀਤੀ ਸੀ ਉਹਦੇ ਵਿੱਚ ਅਸੀਂ ਸਹਿਮਤ ਆ ਕਿਉਂਕਿ ਦੋਸ਼ੀ ਦੇ ਭਾਵੇਂ ਪੁਲਿਸ ਨੇ ਫੜ ਲਿਆ ਇਹਦੇ ਕਿਸੇ ਹੱਥ ਕਿਦਾ ਵਾ ਇਹ ਜਿਹੜਾ ਵਾ ਉਹ ਲੋਕ ਜਿਹੜੇ ਆ ਉਹ ਜਾਗਰ ਹੋਣੇ ਚਾਹੀਦੇ